ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਪਾਂ ਬਰਸਾਤੀ ਖੀਰੇ ਬਾਰੇ। ਬਰਸਾਤੀ ਖੀਰਾ ਬਹੁਤ ਸਾਰੇ ਕਿਸਾਨ ਲਾਉਂਦੇ ਆ ਅਗਸਤ ਦੇ ਵਿੱਚ। ਉਸ ਵਿਸ਼ੇ ਤੇ ਅੱਜ ਆਪਣੇ ਨਾਲ ਨੌਜੂ ਕੰਪਨੀ ਤੋਂ ਜੁੜ ਰਹੇ ਇਮਰਾਨ ਮਾਨ ਜੀ। ਨੌਜੂ ਕੰਪਨੀ ਦਾ ਬਹੁਤ ਸਾਰੇ ਕਿਸਾਨ ਸੀਡ ਵਰਤਦੇ ਆ, ਬਹੁਤ ਵਧੀਆ ਸੀਡ ਨੇ। ਉਹਨਾਂ ਤੋਂ ਆਪਾਂ ਅੱਜ ਜਾਣਾਂਗੇ ਵੀ ਖੀਰਾ ਆਪਾਂ ਕਿਹੜੇ ਟਾਈਮ ਲਾਈਏ ਤੇ ਕਿਹੜੀਆਂ ਖਾਦਾਂ ਪਾਈਏ, ਮਲਚਿੰਗ ਸ਼ੀਟ ਪਾਉਣੀ ਕਿਉਂ ਜ਼ਰੂਰੀ ਹੈ। ਇਹ ਸਾਰੇ ਵਿਸ਼ੇ ਤੇ ਆਪਾਂ ਗੱਲ ਕਰਾਂਗੇ ਇਮਰਾਨ ਮਾਨ ਜੀ ਦੇ ਨਾਲ। ਮਾਨ ਸਾਹਿਬ, ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਸਵਾਗਤ ਹੈ।
ਧੰਨਵਾਦ ਜੀ ਬੜਾ ਤੁਹਾਡਾ ਤੁਹਾਡਾ ਸਾਡੇ ਸਟੂਡੀਓ ਤੇ ਸਵਾਗਤ ਕੀਤਾ ਸਾਡਾ।
ਮਾਨ ਸਾਹਿਬ, ਅੱਜ ਆਪਾਂ ਤੁਹਾਡੇ ਨਾਲ ਨਾ ਜੋ ਹੁਣ ਟਾਈਮ ਆ ਰਿਹਾ ਉਹਦੇ ਵਿੱਚ ਖੀਰੇ ਬਾਰੇ ਗੱਲਬਾਤ ਕਰਨੀ ਹੈ ਵੀ ਜਿਹੜਾ ਖੀਰੇ ਦੇ ਨੂੰ ਆਪਾਂ ਕਦੋਂ ਲਾ ਸਕਦੇ ਹਾਂ, ਜਿਵੇਂ ਅਗਸਤ ਹੈਗਾ, ਸਤੰਬਰ ਹੈ, ਤੇ ਕਿਹੜੀਆਂ ਕਿਸਮਾਂ ਹੈ ਤੁਹਾਡੀ ਕੰਪਨੀ ਦੀਆਂ, ਉਹਦੇ ਬਾਰੇ ਸਾਨੂੰ ਚਾਨਣਾ ਪਾਓ।
ਅਗਾ ਖੀਰਾ ਜਿਹੜਾ ਲੱਗਦਾ ਜੀ, ਮੇਜਰ ਫਸਲ ਹੈ ਜਿਹੜੀ ਆਹ ਟਾਈਮ ਦੀ ਬਰਸਾਤੀ ਖੀਰੇ ਦੀ, ਇਹ ਬਰਸਾਤੀ ਖੀਰਾ ਅਗਸਤ ਸਤੰਬਰ ਹੀ ਲੱਗਦਾ ਹੈਗਾ।
ਜੀ।
ਇੱਕ ਅਗਸਤ ਤੋਂ ਸਟਾਰਟ ਹੋ ਜਾਂਦਾ, ਤਕਰੀਬਨ ਵੀਹ ਪੱਚੀ ਸਤੰਬਰ ਤੱਕ ਲਾਸਟ ਲੱਗਦਾ ਹੈਗਾ ਜੀ। ਇਹ ਵੈਰਾਈਟੀਆਂ ਤਾਂ ਆਪਣੀਆਂ ਲਵੇ ਖੀਰੇ ਦੇ ਵਿੱਚ ਬਹੁਤ ਸਾਰੀਆਂ ਨੇ, ਏਅਰਟੈਲ ਖੀਰੇ, ਚਾਈਨੀਜ਼ ਖੀਰੇ ਵੀ ਹੈਗੇ ਹੈਗੇ, ਬਟ ਜੋ ਜ਼ਿਆਦਾ ਸਭ ਤੋਂ ਜ਼ਿਆਦਾ ਬੈਸਟ ਹੈ ਜਿਸ ਦੀ ਜਿਸ ਦੀ ਲਾਗਤ ਵੀ, ਕਲਰ ਵੀ, ਝਾੜ ਵੀ ਅੱਛਾ ਹੈਗਾ, ਉਹ ਆਪਣਾ ਹੈਗਾ ਨੋਨੀਓ ਦਾ ਰੁਚੀਤਾ ਖੀਰਾ ਜੀ।
ਅੱਛਾ ਜੀ।
ਹਾਂਜੀ ਹਾਂ, ਇਹ ਤੇ ਸੇਮ ਲਗਾਉਣਾ ਪੈਂਦਾ ਹੈਗਾ, ਮੈਥਡ ਇਹਦਾ ਇਹੀ ਹੈਗਾ ਜਿਵੇਂ ਆਪਾਂ ਬੋਬੀ ਖਰਬੂਜਾ ਲਗਾਉਣਾ, ਸ਼ੀਟ ਪਾ ਕੇ ਹੀ ਲੱਗੇਗਾ, ਵਿਦਆਊਟ ਸ਼ੀਟ ਨਹੀਂ ਲੱਗਦਾ ਹੈਗਾ, ਬੈੱਡ ਬਣਾ ਕੇ ਲੱਗੇਗਾ।
ਠੀਕ ਹੈ।
ਜੀ।
ਇਹ ਆਪਣੇ ਹੁਣ ਇਹ ਚੈਨੀ ਖੀਰੇ ਆਉਂਦਾ ਕਿ ਆਪਣੇ ਹੋਰ ਜਿਹੜਾ ਦੇਸੀ ਖੀਰਾ ਲਾਉਂਦੇ ਆ, ਦੇਸੀ ਖੀਰਾ ਵੀ ਆਉਂਦਾ ਆਪਣੀ ਕੰਪਨੀ ਦਾ?
ਹਾਂ, ਦੇਸੀ ਖੀਰੇ ਵੀ ਆਉਂਦੇ ਆ ਜੀ ਆਪਣੇ। ਜਿਹੜਾ ਦੇਸੀ ਖੀਰਾ ਹੈਗਾ ਲੱਗਦਾ ਚਾਈਨੀਜ਼ ਖੀਰੇ ਵਰਗਾ ਹੀ ਹੈ, ਸੇਮ ਟੂ ਸੇਮ, ਬਟ ਹੈ ਦੇਸੀ ਖੀਰਾ ਇਹ।
ਠੀਕ ਹੈ।
ਰੇਟ ਦੇ ਵਿੱਚ ਵੀ ਉਹਦੇ ਅਗੇਂਸਟ 'ਚ ਹੀ ਵਿਕੀ ਜਾਂਦਾ ਹੁੰਦਾ, ਰੰਗ ਰੂਪ ਜ਼ਿਆਦਾ ਹੋਣ ਕਰਕੇ, ਸੁਨੱਖਪਣਾ ਜ਼ਿਆਦਾ ਹੋਣ ਕਰਕੇ ਚਾਈਨੀਜ਼ ਵਾਂਗੂ ਹੀ ਵਿਕਦਾ ਹੈ।
ਤੇ ਉਹਦੇ ਵਾਸਤੇ ਵੀ ਆਪਾਂ ਨੂੰ ਸ਼ੀਟ ਪਾਉਣੀ ਜ਼ਰੂਰੀ ਹੈ?
ਹਾਂ, ਸ਼ੀਟ ਜ਼ਰੂਰੀ ਹੈ ਜੀ। ਆਹ ਟਾਈਮ ਵਿਦਆਊਟ ਸ਼ੀਟ ਤੋਂ ਪੰਗਾ ਨਾ ਲਵੋ, ਕਿਉਂਕਿ ਬਰਸਾਤ ਜ਼ਿਆਦਾ ਹੋ ਜਾਂਦੀ ਹੈ, ਪਲਾਂਟ ਸਰਵਾਈਵ ਨਹੀਂ ਕਰਦਾ ਹੈਗਾ, ਗਰੋਥ ਰੁਕ ਜਾਂਦੀ ਹੈ। ਤੇ ਜਦੋਂ ਆਪਾਂ ਸ਼ੀਟ ਪਾ ਕੇ ਲਗਾਣੇ ਆਗੇ ਪਲਾਂਟ ਨੂੰ, ਇਸ ਟਾਈਮ ਦੇ ਵਿੱਚ ਵਾਇਰਸ ਵੀ ਘੱਟ ਆਉਂਦਾ ਹੈਗਾ ਤੇ ਪਲਾਂਟ ਆਸਾਨੀ ਨਾਲ ਸਰਵਾਈਵ ਕਰ ਜਾਂਦਾ ਹੈਗਾ। ਮੈਂ ਇਹੀ ਕਹਿਣਾ ਹੈਗਾ ਅੰਤ ਦੇ ਵਿੱਚ ਫੇਰ ਵੀ ਦੁਬਾਰਾ ਤੁਹਾਨੂੰ, ਅਗਰ ਤੁਹਾਡਾ ਖੀਰਾ ਲਗਾਉਣ ਦਾ ਵਿਚਾਰ ਹੈ ਤਾਂ ਵਿਦਆਊਟ ਬਿਨਾਂ ਸੀਡ ਤੋਂ ਨਾ ਲਗਾਵੋ, ਸ਼ੀਟ ਪਾ ਕੇ ਹੀ ਖੀਰਾ ਲਗਾਵੋ। ਇਸ ਦੇ ਨਾਲ ਤੁਹਾਡੇ ਖਰਚੇ ਇੱਕ ਬਹੁਤ ਜ਼ਿਆਦਾ ਘੱਟ ਹੋਣਗੇ ਤੇ ਪਲਾਂਟ ਈਜ਼ੀਲੀ ਸਰਵਾਈਵ ਹੋ ਜਾਣਾ ਤੇ ਅੱਛਾ ਝਾੜ ਦੇਣਾ ਹੈਗਾ। ਬਿਨਾਂ ਸੀਟ ਵਾਲੇ ਨੇ ਕੋਈ ਝਾੜ ਨਹੀਂ ਦੇਣਾ ਹੈਗਾ ਤੁਹਾਨੂੰ।
ਸ਼ੀਟਾਂ ਦੇ ਵਿੱਚ ਵੀ ਫਰਕ ਹੈਗਾ ਵੀ ਸ਼ੀਟ ਵੀ ਅੱਡੋ ਅੱਡੀ ਆਉਂਦੀ ਹੋ ਜਾਂ ਮਹਿੰਗੀਆਂ ਸਸਤੀਆਂ ਜਾਂ ਕੁਆਲਿਟੀ ਦੇ ਵਿੱਚ?
ਸੀਟਾਂ ਬਹੁਤ ਆਉਂਦੀਆਂ ਨੇ ਜੀ ਹੁਣ ਤਾਂ ਮਾਰਕੀਟ ਦੇ ਵਿੱਚ, ਵੈਸੇ ਕੁਆਲਿਟੀਆਂ ਵੀ ਆਉਣ ਲੱਗੀਆਂ ਨੇ, ਪਹਿਲਾਂ ਤਾਂ ਬਹੁਤ ਹਲਕੀਆਂ ਆਉਂਦੀਆਂ ਰਹੀਆਂ ਨੇ। ਸਭ ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਮਲਚਿੰਗ ਦੇ ਉੱਤੇ ਕੰਮ ਕਰਦੀਆਂ ਨੇ, ਅ ਅਲੱਗ-ਅਲੱਗ ਰੇਟ ਦੇ ਉੱਤੇ ਅਲੱਗ-ਅਲੱਗ ਮਾਈਕਰੋਨ ਦੇ ਵਿੱਚ ਵੇਚਦੇ ਨੇਗੇ ਆਪਣੇ।
ਠੀਕ ਹੈ।
ਜੀ।
ਤੇ ਆਪਾਂ ਨੂੰ ਜਿਵੇਂ ਹੁਣ ਖੀਰਾ ਆਪਾਂ ਲਾਉਣਾ ਹੈ, ਇਹਦੇ ਵਾਸਤੇ ਆਪਾਂ ਨੂੰ ਕਿਸ ਤਰ੍ਹਾਂ ਦਾ ਵਾਹਣ ਚਾਹੀਦਾ ਵੀ ਮਤਲਬ ਜਿਹਦਾ ਪਾਣੀ ਨਿਕਲਦਾ ਹੋਵੇ ਜਾਂ ਕੀ ਵੈਸ ਟਾਈਪ ਦਾ?
ਜਿਹੜਾ ਜਿਹੜਾ ਆਪਾਂ ਨੇ ਖੀਰਾ ਲਗਾਉਣਾ ਹੈਗਾ ਇਸ ਟਾਈਮ, ਜੇ ਅਗਰ ਤੁਹਾਡੇ ਲਵੇ ਖੇਤ ਹੈਗਾ ਡਾਕਰ ਤਾਂ ਬਹੁਤ ਜ਼ਿਆਦਾ ਅੱਛਾ ਹੈ ਟਾਈਮ ਡਾਕਰ ਖੇਤ।
ਠੀਕ ਹੈ।
ਬਟ ਖੇਤ ਦੀ ਕੰਡੀਸ਼ਨ ਇਸ ਤਰ੍ਹਾਂ ਹੋਣੀ ਚਾਹੀਦੀ ਹੈ, ਜੀਰੀ ਦੇ ਆਲੇ ਦੁਆਲੇ ਪਾਣੀ ਦੀ ਮਾਰ ਨਾ ਪਵੇ, ਪਾਣੀ ਨਿਕਲਦਾ ਹੋਵੇ ਉਸ ਖੇਤ ਦੇ ਵਿੱਚੋਂ, ਕਿਤੇ ਸਾਰੇ ਦਾ ਸਾਰਾ ਆਲੇ ਦੁਆਲੇ ਪਾਣੀ ਇਕੱਠਾ ਹੋ ਕੇ ਆ ਕੇ ਜੀਰੀ ਵਾਲਾ ਖੀਰੇ ਵਾਲੇ ਖੇਤ 'ਚ ਐਂਟਰ ਹੋ ਜਾਵੇ ਤਾਂ ਖੇਤ ਦੀਆਂ ਸਾਰੀਆਂ ਬੇਲਾਂ ਮਰ ਜਾਣੀਆਂ ਨੇ। ਇਹ ਸਪੈਸ਼ਲੀ ਧਿਆਨ ਰੱਖਣਾ ਹੈਗਾ, ਆਪਣਾ ਖੇਤ ਉੱਚਾ ਰੱਖੋ, ਡਿਫਰੈਂਟ ਰੱਖੋ, ਪਾਣੀ ਜੀਰੀ ਵਾਲਾ ਪਾਣੀ ਦੀ ਮਾਰ ਨਾ ਰਹੇ ਉੱਥੇ। ਤੇ ਜੇ ਪਾਣੀ ਵੱਜਦਾ ਵੀ ਮਾੜਾ ਮੋਟਾ ਆਂਦਾ ਵੀ ਹੈ ਤਾਂ ਤੁਹਾਡੇ ਲਵੇ ਨਾ ਲਵੇ ਕੋਈ ਥੋੜੇ ਬਹੁਤੇ ਟੋਏ ਪਟਵਾ ਕੇ ਸੁਵਿਧਾ ਕੀਤੀ ਹੋਵੇ, ਜਿਹੜਾ ਪਾਣੀ ਉਹਦੇ ਵਿੱਚ ਤੁਸੀਂ ਕੱਢ ਦਵੋ।
ਠੀਕ ਹੈ। ਤੇ ਇਹ ਜਿਵੇਂ ਹੁਣ ਆਪਾਂ ਖੀਰਾ ਲਾਵਾਂਗੇ, ਖੀਰਾ ਪਾਉਣ ਤੋਂ ਲਾਉਣ ਤੋਂ ਪਹਿਲਾਂ ਆਪਾਂ ਨੂੰ ਤਿਆਰੀ ਵਾਸਤੇ ਖਾਦਾਂ ਵਗੈਰਾ ਜਾਂ ਵਾਹ ਵਾਹੀ ਦਾ ਕੀ ਸਿਸਟਮ ਹੈਗਾ?
ਇਹ ਤੁਹਾਡੇ ਖੇਤ ਤੇ ਡਿਪੈਂਡ ਕਰਦਾ ਹੈ ਜੀ, ਅਗਰ ਕਿਸ ਤਰ੍ਹਾਂ ਦਾ ਤੁਹਾਡਾ ਖੇਤ ਹੈ, ਪਹਿਲਾਂ ਉਸ ਦੇ ਵਿੱਚ ਕੀ ਲੱਗਿਆ ਹੋਇਆ ਸੀਗਾ ਤੇ ਕੀ ਤੁਹਾਨੂੰ ਉਹਦੇ ਵਿੱਚ ਪਹਿਲਾਂ ਪਾਇਆ ਹੋਇਆ ਸੀਗਾ, ਫਿਰ ਉਸੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਅਸੀਂ ਸੁਜੈਸ਼ਨ ਦਿੰਦੇ ਹੈਗੇ। ਅਗਰ ਤੁਹਾਡਾ ਨਾਰਮਲੀ ਖੇਤ ਹੈਗਾ, ਤੁਸੀਂ ਰੂੜੀ ਖਾਦ ਨਹੀਂ ਪਾ ਸਕਦੇ ਹੈਗੇ ਪੁਰਾਣੀ, ਤਾਂ ਤੁਸੀਂ ਕੋਸ਼ਿਸ਼ ਕਰੋ ਇੱਕ ਬੈਗ ਡੀਏਪੀ, ਇੱਕ ਸੁਪਰ ਦਾ, ਇੱਕ ਪੋਟਾਸ ਦਾ, ਤੇ ਨਾਲ ਨੂੰ ਮਾਈਕਰੋਨਿਊਟਨ ਤੇ ਕੈਲਸ਼ੀਅਮ ਬੋਰਨ ਵਗੈਰਾ, ਮੈਗਨੀਸ਼ੀਅਮ ਵਗੈਰਾ ਜ਼ਰੂਰ ਪਾਵੋ।
ਜੀ। ਠੀਕ ਹੈ। ਤੇ ਆਪਣਾ ਵਾਸਤੇ ਕਿੱਡੇ ਕਿੱਡੇ ਬੈੱਡ ਚਾਹੀਦੇ ਆਪਾਂ ਨੂੰ, ਕਿਹੜੀ ਸ਼ੀਟ ਪਾਉਣੀ ਚਾਹੀਦੀ, ਕਿੰਨੇ ਫੁੱਟ ਦੀ?
ਹਾਂ ਜੀ, ਅਗਰ ਜਿਹੜੇ ਤੁਹਾਡੇ ਬੈੱਡ ਬਣਨੇ ਚਾਹੀਦੇ ਨੇ ਹੈਗੇ ਜੀ, ਮੰਨ ਕੇ ਚੱਲੋ ਸਵਾ ਫੁੱਟ ਦਾ, ਸਵਾ ਤਿੰਨ ਫੁੱਟ ਦਾ ਤਿਆਰ ਹੋਣਾ ਚਾਹੀਦਾ ਬੈੱਡ।
ਅੱਛਾ ਜੀ।
ਤੇ ਹਾਈਟ ਜਿੰਨੀ ਕੋਸ਼ਿਸ਼ ਕਰ ਸਕਦੇ ਹੋ ਤੁਸੀਂ, ਤੁਹਾਡੇ ਵੱਲੋਂ ਬੇਸਿਕਲੀ ਬਣਦੀ ਹੈਗੀ, ਤਾਂ ਉਹਦੀ ਹਾਈਟ ਥੋੜੀ ਜਿਹੀ ਐਕਸਟਰਾ ਰੱਖੋ,
ਠੀਕ ਹੈ।
ਕਿਉਂਕਿ ਤਾਂ ਬਰਸਾਤ ਦਾ ਇਫੈਕਟ ਨਾ ਪਵੇ ਉਹਦੇ ਤੇ।
ਤੇ ਆਪਾਂ ਨੂੰ ਇਹ ਸੀਡ ਕਿੰਨਾ ਚਾਹੀਦਾ ਇੱਕ ਏਕੜ ਵਾਸਤੇ?
ਇੱਕ ਏਕੜ ਵਾਸਤੇ ਤੁਹਾਡਾ ਢਾਈ ਸੌ ਗ੍ਰਾਮ ਸੀਡ ਪ੍ਰੋਵਾਈਡ ਹੋ ਜਾਂਦਾ ਹੈਗਾ, ਢਾਈ ਸੌ ਗ੍ਰਾਮ ਸੀਡ ਦੇ ਨਾਲ ਏਕੜ ਲੱਗ ਜਾਂਦਾ ਹੈਗਾ ਜੀ ਇਸ ਟਾਈਮ ਦਾ।
ਹਾਂ।
ਜੀ।
ਤੇ ਆਪਾਂ ਨੂੰ ਇਹਦੇ 'ਚ ਕੋਈ ਦਿਸ਼ਾ ਦੀ ਵੀ ਲੋੜ ਆ? ਜਿਵੇਂ ਆਪਾਂ ਨੂੰ ਹੁਣ ਜਾਂ ਸਿਆਲ ਵਾਲੇ ਉਹ 'ਚ ਚਾਹੀਦੀ ਹੈ, ਦਿਸ਼ਾ ਚਾਹੀਦੀ ਹੈ, ਇਸ ਦਿਸ਼ਾ ਦੀ ਕੋਈ ਹੈਗੀ ਹੈ ਲੋੜ ਵੀ ਆਪਾਂ ਨੂੰ ਇਸ ਤਰ੍ਹਾਂ ਦੀਆਂ ਵੱਟਾਂ?
ਇਹਦੇ ਵਿੱਚ ਤਾਂ ਕੋਈ ਏਡਾ ਇਹਦੇ ਵਿੱਚ ਕੋਈ ਏਡਾ ਲੰਬਾ ਚੌੜਾ ਮੈਥਡ ਨਹੀਂ ਹੈਗਾ, ਸਰਦੀ ਵਾਲੇ ਦੇ ਵਿੱਚ ਹੁੰਦੀ ਹੈਗੀ। ਇਹਦੇ ਵਿੱਚ ਤਾਂ ਤੁਸੀਂ ਜੋ ਬੈੱਡ ਜਿਵੇਂ ਪਹਿਲਾਂ ਬਣਾਉਂਦੇ ਹੋ ਉਦਾਂ ਹੀ ਬਣਾ ਕੇ ਲਾ ਦਿਓ, ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਸਰਵਾਈਵ ਕਰ ਜਾਊਗਾ।
ਠੀਕ ਹੈ। ਤੇ ਇਹ ਬੀਜ ਤੋਂ ਬੀਜ ਦੀ ਕਿੰਨੀ ਦੂਰੀ ਹੈਗੀ ਹੈ?
ਜੀ। ਇਹ ਜਿਹੜਾ ਇਸ ਟਾਈਮ ਲੱਗਦਾ ਹੁੰਦਾ ਜੀ ਨੌ ਦਸ ਇੰਚੀ ਤੇ ਪਲਾਂਟ ਟੂ ਪਲਾਂਟ ਲੱਗਦਾ ਹੁੰਦਾ, ਸੀਡ ਟੂ ਬੀਜ ਟੂ ਬੀਜ, ਤੇ ਲਾਈਨ ਟੂ ਲਾਈਨ ਤੁਹਾਡੀ ਉਹੀ ਜਾ ਕੇ ਅੱਠ ਸਾਢੇ ਅੱਠ ਫੁੱਟ ਤੇ ਚਲੀ ਜਾਣੀ ਹੈ ਜੀ।
ਠੀਕ ਹੈ।
ਜੀ।
ਤੇ ਮਤਲਬ ਇਹ ਜੇ ਹੁਣ ਜਿਹੜਾ ਸੀਡ ਆਉਂਦਾ ਹੈ ਤੁਹਾਡੇ, ਦਵਾਈ ਲੱਗੀ ਆਉਂਦੀ ਹੈ ਕਿ ਆਪਾਂ ਨੂੰ ਲਾਉਣੀ ਪੈਂਦੀ ਹੈ ਸੀਡ ਤੇ?
ਇਸ ਟਾਈਮ ਦਵਾਈ ਲਗਾਉਣ ਦੀ ਵੈਸੇ ਐਡੀ ਲੰਬਾ ਚੌੜਾ ਮੈਥਡ ਹੈ ਨਹੀਂ ਪ੍ਰੋਸੈਸ ਤਾਂ ਜੀ, ਸੀਡ ਟਰੀਟ ਵੀ ਕੀਤਾ ਹੁੰਦਾ। ਅਗਰ ਤੁਹਾਨੂੰ ਫਿਰ ਵੀ ਲੱਗਦਾ ਹੈਗਾ ਤੁਹਾਡੇ ਖੇਤ ਦੇ ਵਿੱਚ ਕੋਈ ਸਿਉਂਕ ਵਗੈਰਾ ਜਾਂ ਸਲਾਈ ਦਾ ਅਟੈਕ ਆ ਸਕਦਾ ਹੈਗਾ, ਤਾਂ ਤੁਸੀਂ ਥੋੜੀ ਬਹੁਤੀ ਉਹਨੂੰ ਦਵਾਈ ਟਰੀਟ ਕਰ ਸਕਦੇ ਹੋ, ਐਜ ਏ ਗਾਚੋ ਲਗਾ ਸਕਦੇ ਹੋ।
ਠੀਕ ਹੈ।
ਜੀ ਜੀ।
ਤੇ ਜਿਹੜੀਆਂ ਆਪਣੀਆਂ ਹੁਣ ਜਿੰਨੀਆਂ ਵੈਰਾਈਟੀਆਂ ਬਾਰੇ ਤੁਸੀਂ ਗੱਲ ਕਰੀ ਹੈ, ਤੇ ਇਹ ਲਗਭਗ ਕਿੰਨਾ ਕੁ ਝਾੜ ਦੇ ਦਿੰਦੀਆਂ ਆਪਾਂ ਨੂੰ ਇੱਕ ਏਕੜ ਤੋਂ?
ਜੀ।
ਇਹ ਤੁਹਾਡੀ ਅਸਲ ਦੇਖੋ ਝਾੜ ਜੀ, ਮੰਨ ਕੇ ਚੱਲੋ ਨੱਬੇ ਅੱਸੀ ਕੁਇੰਟਲ ਤੋਂ ਲੈ ਕੇ ਇਹ ਇੱਕ ਸੌ ਵੀਹ ਤੀਹ ਕੁਇੰਟਲ ਤੱਕ ਝਾੜ ਦੇ ਜਾਂਦੀਆਂ ਨੇ ਇਸ ਟਾਈਮ, ਸੌ ਡੇਢ ਸੌ ਕੁਇੰਟਲ ਤੱਕ ਵੀ ਦੇ ਜਾਂਦੀਆਂ ਨੇ।
ਠੀਕ ਹੈ,
ਲੇਕਿਨ ਇਹ ਡਿਪੈਂਡ ਕਰਦਾ ਹੈਗਾ ਮੌਸਮ ਤੇ ਬਹੁਤ ਬੜਾ। ਜੇਕਰ ਜ਼ਿਆਦਾ ਬਰਸਾਤਾਂ ਹੋ ਗਈਆਂ ਤਾਂ ਤੁਹਾਡੀ ਪ੍ਰੋਡਕਸ਼ਨ ਘੱਟ ਜਾਣੀ ਹੈਗੀ ਜ਼ਿਆਦਾ, ਬਹੁਤ ਜ਼ਿਆਦਾ।
ਠੀਕ ਹੈ,
ਅਗਰ ਬਰਸਾਤਾਂ ਘੱਟ ਹੁੰਦੀਆਂ ਨੇ ਫਰੂਟ ਸੈਟਿੰਗ ਦੇ ਦੌਰਾਨ ਤਾਂ ਤੁਹਾਡਾ ਪਲਾਂਟ ਸਟ੍ਰੈਸ ਦੇ ਵਿੱਚ ਨਹੀਂ ਜਾਂਦਾ, ਜਿਸ ਦੇ ਕਾਰਨ ਉਹਨੂੰ ਸੇਵਾ ਪਾਣੀ ਆਪਾਂ ਕਰਦੇ ਹੋਏ ਝਾੜ ਐਕਸਟਰਾ ਲੈ ਲੈਂਦੇ ਹਾਂ ਤੇ ਲੰਬਾ ਚਲਾ ਲੈਂਦੇ ਹਾਂ, ਜਿਸ ਦੇ ਜਿਹਦੇ ਵਿੱਚ ਅੱਠ ਦਸ ਟਰਾਈਆਂ ਤੁਲਾਈਆਂ ਈਜ਼ੀਲੀ ਹੋ ਜਾਂਦੀਆਂ ਨੇ ਜੀ।
ਠੀਕ ਹੈ। ਤੇ ਇਹ ਆਪਾਂ ਨੂੰ ਪਹਿਲੀ ਤੁੜਾਈ ਕਿੰਨੇ ਕੁ ਦਿਨਾਂ ਬਾਅਦ ਸਟਾਰਟ ਕਰ ਦਿੰਦਾ ਹੈ, ਨਾਲੇ ਦੇਸੀ ਤੇ ਨਾਲੇ ਚੈਨੀ ਖੀਰਾ?
ਜੀ ਜੀ। ਜਿਹੜਾ ਚਾਈਨੀਜ਼ ਖੀਰਾ ਜੀ, ਉਹ ਤਾਂ ਚੱਲ ਪੈਂਦਾ ਤਕਰੀਬਨ ਬੱਤੀ ਪੈਂਤੀ ਦਿਨਾਂ ਦੇ ਵਿੱਚ ਵਿੱਚ ਜੀ।
ਠੀਕ ਹੈ,
ਜਿਹੜਾ ਹੈਗਾ ਦੇਸੀ ਖੀਰਾ, ਉਹ ਚੱਲ ਪੈਂਦਾ ਜੀ ਪੈਂਤੀ ਤੋਂ ਅਠੱਤੀ ਦਿਨਾਂ ਦੇ ਵਿੱਚ, ਤਿੰਨ ਚਾਰ ਦਿਨ ਆਪਣੇ ਵਾਲਾ ਤਿੰਨ ਚਾਰ ਦਿਨ ਲੇਟ ਹੈ ਚਾਈਨੀਜ਼ ਤੋਂ।
ਠੀਕ ਹੈ, ਠੀਕ ਹੈ।
ਬਟ ਇੱਕ ਤਾਂ ਥੋੜਾ ਜਿਹਾ ਸਟਰੋਂਗ ਜ਼ਿਆਦਾ ਉਹਦੇ ਨਾਲੋਂ ਬਿਮਾਰੀ ਪ੍ਰਤੀ, ਪ੍ਰੋਡਕਸ਼ਨ ਅੱਛੀ ਹੈਗੀ, ਫਰੂਟ ਦੀ ਕੁਆਲਿਟੀ ਜ਼ਿਆਦਾ ਅੱਛੀ ਹੈ। ਕਈ ਏਰੀਆ ਦੇ ਵਿੱਚ ਸੀਡਲੈਸ ਨੂੰ ਨਹੀਂ ਲਾਈਕ ਕੀਤਾ ਜਾਂਦਾ ਹੈਗਾ, ਇਸ ਨੂੰ ਜ਼ਿਆਦਾ ਲਾਈਕ ਕਰਦੇ ਹੈਗੇ ਦੇਸੀ ਖੀਰੇ ਨੂੰ। ਸੀਡਲੈਸ ਟਾਈਪ ਕਲਰ ਜ਼ਿਆਦਾ ਹੋਣ ਕਰਕੇ, ਸਾਈਜ਼ ਨੋਰਮਲ ਹੋਣ ਕਰਕੇ ਬਹੁਤ ਜ਼ਿਆਦਾ ਪਸੰਦ ਕਰਦੇ ਹੈ।
ਮਤਲਬ ਦੇਸੀ ਨੂੰ ਘੱਟ ਬਿਮਾਰੀ ਆਉਂਦੀ ਹੈ ਤੇ ਚੈਨੀ ਨੂੰ ਤੋਂ ਜ਼ਿਆਦਾ ਆਉਂਦੀ ਹੈ।
ਚਾਈਨੀਜ਼ ਨੂੰ ਆਹ ਟਾਈਮ ਦੇ ਵਿੱਚ ਥੋੜਾ ਜਿਹਾ ਰਿਸਕੀ ਜ਼ਿਆਦਾ ਹੋ ਜਾਂਦਾ, ਬਰਸਾਤ ਜ਼ਿਆਦਾ ਹੋ ਗਈ, ਉਹ ਰਿਕਵਰੀ ਕਰਨੀ ਉਹਦੀ ਮੁਸ਼ਕਿਲ ਹੋ ਜਾਂਦੀ ਹੈ ਥੋੜੀ ਜਿਹੀ। ਚਾਈਨੀਜ਼ ਵੈਰਾਈਟੀਆਂ ਆਪਣੇ ਲਈ ਵੀ ਬਹੁਤ ਹੈ। ਮੈਂ ਇਸੀ ਕਰਕੇ ਕਿਸੇ ਨੂੰ ਸੁਜੈਸ਼ਨ ਨਹੀਂ ਦਿੰਦਾ ਹੈਗਾ ਵੀ ਕਿਸੇ ਫਾਰਮਰ ਦਾ ਨੁਕਸਾਨ ਨਾ ਹੋ ਜਾਵੇ, ਵੀ ਤੁਸੀਂ ਨਾਰਮਲ ਵੈਰਾਈਟੀ ਹੀ ਲਾਵੋ। ਕੋਈ ਆ ਫਿਊਚਰ ਦੇ ਵਿੱਚ ਕੋਈ ਹਾ ਮਤਲਬ ਰੇਨੀ ਵੈਰਾਈਟੀ ਆ ਜਾਵੇ, ਬਰਸਾਤ ਝੱਲਣ ਵਾਲੀ, ਟੈਂਪਰੇਚਰ ਝੱਲਣ ਵਾਲੀ ਵੈਰਾਈਟੀ ਆ ਜਾਵੇ ਤਾਂ ਤੁਹਾਨੂੰ ਜ਼ਰੂਰ ਦਵਾਂਗੇ ਉਸ ਤਰ੍ਹਾਂ ਦੀ। ਬਟ ਹਾਲੇ ਤੱਕ ਮੇਰੀ ਨੌਲੇਜ ਦੇ ਵਿੱਚ ਮਤਲਬ ਜਿਹੜੀ ਹੈ ਵੈਰਾਈਟੀ ਇਸ ਟਾਈਮ ਕੋਈ ਸੈੱਟ ਨਹੀਂ ਹੈਗੀ ਆਪਣੀ।
ਠੀਕ ਹੈ। ਤੇ ਆਪਾਂ ਨੂੰ ਲੇਟ ਤੋਂ ਲੇਟ ਹੁਣ ਇਹਨੂੰ ਕਿੰਨੇ ਕੁ ਸਤੰਬਰ ਤੱਕ ਲਾ ਸਕਦੇ ਹਾਂ ਖੀਰੇ ਨੂੰ?
ਲਾਸਟ ਪੱਚੀ ਤੀਹ ਪੱਚੀ ਤੀਹ ਦਸੰਬਰ ਤੱਕ ਜੀ।
ਅੱਛਾ, ਮਤਲਬ ਜਿਵੇਂ ਹੁਣ ਗਾਹਾਂ ਠੰਡ ਆ ਜਾਂਦੀ, ਠੰਡ 'ਚ ਫਿਰ ਚੱਲ ਜਾਣਾ ਖੀਰਾ ਇਹ?
ਪੱਚੀ ਤੀਹ ਸਤੰਬਰ ਬਾਈ, ਉਹੀ ਤਾਂ ਦੱਸ ਰਿਹਾ ਤੁਹਾਨੂੰ, ਤੀਹ ਪੈਂਤੀ ਦਿਨਾਂ ਤੇ ਖੀਰਾ ਚੱਲ ਪੈਂਦਾ ਹੈਗਾ। ਪੈਂਤੀ ਦਿਨਾਂ ਤੇ ਕੋਈ ਵੀ ਹੈਗਾ ਜਿਹੜਾ ਅੱਗੇ ਹੋਰ ਮੌਸਮ ਸੈੱਟ ਹੋ ਜਾਣਾ ਹੈਗਾ, ਪੈਂਤੀ ਦਿਨਾਂ ਤੇ ਚੱਲ ਪਊਗਾ। ਇੱਕ ਮਹੀਨੇ ਦੀ ਗੈਮ ਹੁੰਦੀ ਹੈ, ਦੋ ਮਹੀਨੇ 'ਚ ਸਾਰਾ ਖੀਰਾ ਖਤਮ ਹੋ ਜਾਂਦਾ ਤਕਰੀਬਨ ਆਹ ਟਾਈਮ ਵਾਲਾ
ਠੀਕ ਹੈ। ਤੇ ਇਹਦਾ ਹੁਣ ਜਿਹੜਾ ਸੀਡ ਹੈ ਉਹ ਆਪਾਂ ਨੂੰ ਸੌਖੇ ਉਪਲਬਧ ਹੋ ਜਾਂਦਾ ਪੰਜਾਬ ਦੇ ਵਿੱਚ ਕਿ?
ਜੀ। ਨਹੀਂ, ਸੌਖਾ ਹੀ ਹੋ ਜਾਣਾ ਜੀ। ਆਪਾਂ ਬੈਠੇ ਆਂਗੇ ਸੇਵਾ ਦੇ ਵਿੱਚ, ਪੰਜਾਬ ਦੇ ਵਿੱਚ ਕਿਤੇ ਵੀ ਆਪਾਂ ਮੈਂ ਪ੍ਰੋਵਾਈਡ ਕਰਵਾਉਣਾ ਹਰ ਜਗ੍ਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜੋ ਫਾਰਮਰ ਆਪਣੇ ਨਾਲ ਦਿਲੋਂ ਜੁੜੇ ਆ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਉਣ ਤੋਂ ਲੈ ਕੇ ਉਹਨਾਂ ਦੀ ਲਗਵਾਨ ਲਗਵਾ ਕੇ ਮੰਡੀਕਰਨ ਤੱਕ ਹੈਲਪ ਕਰਦੇ ਆਂਗੇ ਅਸੀਂ, ਵੀ ਕਿਹੜੀ ਕਿਹੜੀ ਇਹਨੂੰ ਬਿਮਾਰੀਆਂ ਆਉਂਦੀਆਂ ਨੇ, ਕਿਹੜੇ ਕਿਹੜੇ ਟਾਈਮ ਇਹਨੂੰ ਕਿਹੜੀ ਕਿਹੜੀ ਖੁਰਾਕ ਦੀ ਪ੍ਰੋਪਰ ਜ਼ਰੂਰਤ ਹੈਗੀ, ਉਹ ਵੀ ਫਾਰਮਰ ਨੂੰ ਅਸੀਂ ਸੁਜੈਸ਼ਨ ਦਿੰਦੇ ਆਂਗੇ। ਉਸ ਹਿਸਾਬ ਨਾਲ ਅਗਰ ਸਾਡੇ ਹਿਸਾਬ ਨਾਲ ਫਾਰਮਰ ਕਰਦਾ ਹੈਗਾ ਪ੍ਰੋਪਰ ਕਲਟੀਵੇਸ਼ਨ, ਤਾਂ ਫਾਰਮਰ ਦਾ ਵੀ ਮਨ ਸੰਤੁਸ਼ਟ ਹੁੰਦਾ ਵੀ ਹਾਂ ਕੋਈ ਫਸਲ ਕੀਤੀ ਯਾਰ, ਝਾੜ ਵੀ ਹੋਇਆ, ਫਸਲ ਵੀ ਅੱਛੀ ਖੜੀ ਹੈ ਐਂਡ ਮੂਮੈਂਟ ਤੱਕ, ਮੇਜਰਲੀ ਇਹੀ ਹੁੰਦਾ। ਬਾਕੀ ਰੇਟ ਤਾਂ ਮੁਕੱਦਰਾਂ ਦੇ ਹੁੰਦੇ ਹੈਗੇ, ਲੇਕਿਨ ਮੇਰਾ ਜੋ ਤਜਰਬਾ ਪੰਜ ਛੇ ਸਾਲਾਂ ਦਾ ਆਹ ਟਾਈਮ ਦਾ, ਕਦੇ ਰੇਟ ਵੀ ਨਹੀਂ ਟੁੱਟੇ ਹੈਗੇ ਜੀ। ਆਹ ਟਾਈਮ ਵਧੀਆ ਕਮਾਈ ਹੋ ਜਾਂਦੀ ਹੈਗੀ। ਫਾਰਮਰ ਨੂੰ ਮੇਨ ਕਮਾਈ ਤੱਕ ਦਾ ਹੁੰਦਾ ਜਾਂ ਫਸਲ ਤੱਕ ਦਾ ਹੁੰਦਾ ਹੈਗਾ, ਦੋਨੋਂ ਚੀਜ਼ਾਂ 'ਚ ਆਪਾਂ ਫਾਰਮਰ ਦੀ ਹੈਲਪ ਕਰਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ।
ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।